ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ NIA ਦੀ ਕਾਰਵਾਈ ਨੇ ਹਲਚਲ ਮਚਾ ਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਤੜਕੇ NIA ਦੀਆਂ ਟੀਮਾਂ ਨੇ ਸੂਬੇ ਦੇ ਵੱਖ-ਵੱਖ 19 ਥਾਵਾਂ ਉੱਤੇ ਛਾਪੇਮਾਰੀ ਕੀਤੀ ਹੈ। ਇਹਨਾਂ ਵਿੱਚੋਂ ਇੱਕ ਥਾਂ ਉੱਤੇ ਬਲਰਾਜ ਸਿੰਘ ਉਰਫ ਹੈਪੀ ਨਿਕੋਸਰਾ ਦੇ ਘਰ ਦੇ ਵਿੱਚ ਹੋਈ ਰੇਡ ਸਭ ਤੋਂ ਵੱਧ ਚਰਚਾ ਦੇ ਵਿੱਚ ਬਣੀ ਹੋਈ ਹੈ। ਇਸ ਦੌਰਾਨ NIA ਦੀ ਟੀਮ ਨੇ ਘਰ ਦੇ ਹਰ ਇੱਕ ਕੋਨੇ ਦੀ ਗਹਿਰੀ ਜਾਂਚ ਕੀਤੀ। ਬੈੱਡ, ਅਲਮਾਰੀ, ਪ੍ਰੈਸ ਟੇਬਲ, ਇੱਥੋਂ ਤੱਕ ਕਿ ਸਟੋਰ ਰੂਮ ਵੀ ਨਹੀਂ ਛੱਡਿਆ। ਪਰਿਵਾਰਕ ਮੈਂਬਰਾਂ ਮੁਤਾਬਕ ਕਰੀਬ 8 ਘੰਟੇ ਤੱਕ ਚੱਲੀ ਪੁੱਛਗਿੱਛ ਵਿੱਚ ਕੋਈ ਗੈਰ ਕਾਨੂੰਨੀ ਚੀਜ਼ ਤਾਂ ਨਹੀਂ ਮਿਲੀ, ਪਰ ਕਈ ਜ਼ਰੂਰੀ ਦਸਤਾਵੇਜ਼ਾਂ ਵਿੱਚ ਬੈਂਕ ਅਕਾਊਂਟ ਕਾਪੀਆਂ ਅਤੇ ਪਾਸਪੋਰਟ ਜਾਂਚ ਦੇ ਲਈ ਲੈ ਲਏ ਗਏ ਨੇ। NIA ਦੇ ਵੱਲੋਂ ਹੈਪੀ ਦਾ ਮੋਬਾਈਲ ਕਬਜ਼ੇ ਵਿੱਚ ਲੈ ਕੇ 12 ਅਗਸਤ ਨੂੰ ਚੰਡੀਗੜ੍ਹ ਪੇਸ਼ ਹੋਣ ਲਈ ਸੰਮਨ ਵੀ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਜਾਂਚ ਨਿਰਪੱਖ ਹੋਵੇ ਅਤੇ ਉਹਨਾਂ ਨਾਲ ਕੋਈ ਨਾਇਨਸਾਫੀ ਨਾ ਕੀਤੀ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਅਗਲੇ ਦਿਨਾਂ ਵਿੱਚ ਇਹ ਜਾਂਚ ਕਿਹੜਾ ਰੁਖ ਧਾਰਦੀ ਹੈ।
ਸਰ, NIA ਦੀ ਟੀਮ ਜਿਹੜੀ ਆ ਉਹ 5:30 ਵਜੇ ਸਾਡੇ ਘਰ ਉਹਨਾਂ ਰੇਡ ਕੀਤੀ ਆ। ਚੱਪਾ ਚੱਪਾ ਚੀਜ਼ ਜਿਹੜੀ ਆ ਸਾਰੀ ਦੀ ਤਲਾਸ਼ੀ ਲਈ ਆ। ਕਹਿੰਦੇ ਵੀ ਤੂੰ ਦੂਜਾ ਮਾਰਾ ਹਥਿਆਰਾਂ ਦੀ ਸਪਲਾਈ ਕਰਦਾ ਆ, ਤੇਰੇ ਕੋਲ ਨਜਾਇਜ਼ ਹਥਿਆਰ ਆ, ਅਸੀਂ ਦੂਜਾ ਚੈਕਿੰਗ ਕਰਨੀ ਆ। ਮੈਂ ਸਰ ਤੁਸੀਂ ਚੈਕਿੰਗ ਕਰ ਲਓ। ਉਹਨਾਂ ਚੱਪੇ ਚੱਪੇ ਸ਼ੈ ਦੀ ਚੈਕਿੰਗ ਕੀਤੀ ਆ। ਮੇਰੇ ਘਰ ਦਾ ਸਾਰਾ ਸਮਾਨ ਖਿਲਾਰ ਕੇ ਸਾਰਾ ਬਾਹਰ ਸੁੱਟਿਆ ਆ, ਪਰ ਉਹਨਾਂ ਨੂੰ ਚੀਜ਼ ਕੋਈ ਬਰਾਮਦ ਨਹੀਂ ਹੋਈ। ਤੇ ਨਾਲ ਉਹਨਾਂ ਦੇ ਨਾਲ NIA team ਦੇ ਨਾਲ 40 45 ਜਾਣੇ ਮੁਲਾਜ਼ਮ ਸੀ। ਸਾਰਿਆਂ ਨੇ ਤਲਾਸ਼ੀ ਲਈ ਆ, ਸਾਰਾ ਕੁਝ ਚੈੱਕ ਕੀਤਾ ਆ, ਪਰ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ। ਤੇ ਮੈਂ ਸਰ ਮਾਲ ਡੰਗਰ ਦਾ ਕੰਮ ਕਰਦਾ, ਵਪਾਰ ਦਾ ਕੰਮ ਕਰਦਾ ਆ, ਤੇ ਮਾਲ ਡੰਗਰ ਦਾ ਮੈਂ ਨਜਾਇਜ਼ ਕੋਈ ਕੰਮ ਕਰਦਾ ਹੀ ਨਹੀਂ ਆ। ਮਾਲ ਡੰਗਰ ਦਾ ਸਾਰਾ ਕੰਮ ਆ ਮੇਰੇ ਕੋਲ। ਮਾਲ ਡੰਗਰ ਸਾਂਭਣ ਡਿਆ ਸੀ, ਮੈਨੂੰ ਆਣ ਕੇ ਕਹਿੰਦੇ ਤੇਰੀ ਚੈਕਿੰਗ ਕਰਨੀ ਆ। ਮੈਂ ਸਰ ਚੈਕਿੰਗ ਕਰ ਲਓ। ਤੇ ਸਰ ਪਾਸਪੋਰਟ ਆ ਮੇਰਾ, ਇਹਦੇ ਵੀ ਸਰ ਆਨਲਾਈਨ ਕਰ ਗਏ ਆ ਨੈਟ ਤੇ, ਤੇ ਖਾਤਾ ਵੀ ਬੈਂਕ ਦੇ ਖਾਤਿਆਂ ਦੀ ਵੀ ਫੋਟੋਆਂ ਤੱਕ ਸਭ ਕੁਝ ਲੈ ਗਏ ਆ ਖਿੱਚ ਕੇ, ਵੀ ਕੋਈ ਨਜਾਇਜ਼ ਪੈਸੇ ਨਾ ਪੈਂਦੇ ਹੋਣ। ਤੇ ਫੋਨ ਵੀ ਸਰ ਮੇਰਾ ਲੈ ਗਏ ਆ। ਕਹਿੰਦੇ ਆ ਵੀ ਦੂਜਾ ਮਾਰਾ 12 ਤਰੀਕ ਨੂੰ ਆ ਨੋਟਿਸ ਦੇ ਗਏ ਆ ਵੀ 12 ਤਰੀਕ ਨੂੰ ਉੱਥੇ ਚੰਡੀਗੜ੍ਹ ਦਫ਼ਤਰ 'ਚ ਜਾਂਦਾ ਪਹੁੰਚਿਓ। ਮੋਬਾਈਲ ਦੇ ਵਿੱਚੋਂ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ, ਕਿਸੇ ਨਾਲ ਲਿੰਕ ਨਹੀਂ ਹੈਗਾ, ਕੋਈ ਕੁਝ ਨਹੀਂ ਆ, ਨਾ ਕੋਈ ਮੇਰੇ ਤੇ ਕੋਈ ਪਹਿਲੋਂ ਸਰ ਕੋਈ ਪਰਚਾ ਹੈਗਾ ਹੈ, ਤੇ ਨਜਾਇਜ਼ ਡੇ ਆ ਮੇਰੇ ਤੇ ਪਾਉਣਾ। ਜੀ ਸਰ, ਸਾਰੇ ਟੱਬਰ ਨੂੰ ਕਰਨਾ ਪਿਆ ਕਿ ਨਜਾਇਜ਼ ਹੀ ਤੁਹਾਨੂੰ ਪਤਾ ਫਿਰ ਕਰਨਾ ਪਏ ਤਾਂ ਕਿੰਨੀ ਮੁਸ਼ਕਲ ਹੁੰਦੀ ਆ। ਤੁਹਾਡੇ ਸਾਹਮਣੇ ਸੂਈ ਤੱਕ ਇਹਨਾਂ ਸਾਰੀਆਂ ਚੀਜ਼ਾਂ ਫੋਲੀਆਂ ਆ।
ਕੀ ਮੰਗ ਕਰਦੇ ਆਪਾਂ?
ਮੰਗ ਸਰ ਇਨਸਾਫ ਚਾਹੀਦਾ ਜੇ। ਤੁਹਾਨੂੰ ਪਤਾ ਵੀ ਸਾਰਾ ਕਾਰੋਬਾਰ ਮੇਰਾ ਜਿਹੜਾ ਇਹ ਠੱਪ ਕਰ ਗਏ ਆ, ਤੇ ਮੈਂ ਕਾਰੋਬਾਰ ਵਾਲਾ ਬੰਦਾ ਆ, ਕੋਈ ਨਜਾਇਜ਼ ਕੰਮ ਕਰਨ ਵਾਲਾ ਬੰਦਾ ਨਹੀਂ ਆ। ਸਰ 12 ਤਰੀਕ ਨੂੰ ਮੈਨੂੰ ਚੰਡੀਗੜ੍ਹ ਬੁਲਾਇਆ ਗਿਆ ਜੀ।
ਸੁਖਵਿੰਦਰ ਕੌਰ।
ਕਿਹੜਾ ਪਿੰਡ?
ਨਿਕੋਸਰਾ। ਹਾਂਜੀ, ਮੈਂ ਸਰ ਸਵੇਰੇ ਸੁੱਤੇ 5 ਵਜੇ ਗੁਰਦੁਆਰਾ ਸਾਹਿਬ ਗਈ ਹਾਂ। ਜਦੋਂ ਮੈਂ ਵਾਪਸ ਆਈ ਹਾਂ, ਸਾਡੇ ਘਰ ਗੱਡੀਆਂ ਹੀ ਗੱਡੀਆਂ ਲੱਗੀਆਂ ਨੇ। ਅਜੇ ਮੇਰੇ ਬੇਟਿਆਂ ਨੇ ਚਾਹ ਵੀ ਨਹੀਂ ਪੀਤੀ, ਅਸੀਂ ਉੱਠੇ, ਇਹ ਉੱਠੇ ਵੀ ਨਹੀਂ ਗੇ। ਮੈਂ ਗੁਰਦੁਆਰਾ ਸਾਹਿਬ ਤੋਂ ਆਈ ਹਾਂ ਤੇ ਮੈਂ ਆ ਕੇ ਬੂਹਾ ਖੜਕਾਇਆ ਏ, ਪਰ ਉਹ ਬੂਹਾ ਨਹੀਂ ਖੋਲ੍ਹਦੇ। ਫਿਰ ਮੈਂ ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਮੈਂ ਇਹਨਾਂ ਦੀ ਮਦਰ ਆ। ਫਿਰ ਉਹਨਾਂ ਨੇ ਬੂਹਾ ਖੋਲ੍ਹਿਆ। ਉਹਨਾਂ ਸਾਡੇ ਘਰ ਦੀ ਪੱਤ ਪੱਤ ਤਲਾਸ਼ੀ ਕੀਤੀ ਆ। ਮੇਰੇ ਹਸਬੈਂਡ ਦੀ ਡੈਥ ਹੋਈ ਆ। ਮੈਂ ਆਪਣੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਅਸੀਂ ਡੰਗਰ ਰੱਖੇ ਆ, ਕੁਛ ਵੇਚ ਦਈਦੇ ਆ, ਕੁਛ ਅਸੀਂ ਆਪਣੇ ਘਰ ਵਾਸਤੇ ਗੁਜ਼ਾਰੇ ਲਈ ਰੱਖੇ ਆ, ਪਰ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਮੇਰੇ ਘਰ ਦਾ ਪੱਤ ਪੱਤ ਇਹਨਾਂ ਨੇ ਤਲਾਸ਼ੀ ਕੀਤੀ ਆ। ਮੇਰੇ ਘਰ 'ਚੋਂ ਇੱਕ ਸੂਈ ਦੇ ਨੱਕੇ ਜਿੰਨੀ ਚੀਜ਼ ਨਹੀਂ ਫੜੀ ਗਈ, ਪਰ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਮੇਰੇ ਬੱਚਿਆਂ 'ਤੇ ਇੱਦਾਂ ਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਤੇ ਮੇਰੇ ਵਾਹੀ ਕਰਦੇ ਆ, ਡੰਗਰ ਰੱਖੇ ਆ, ਡੰਗਰਾਂ ਨੂੰ ਸਾਂਭਦੇ ਆ, ਦੁੱਧ ਵੇਚਦੇ ਆ, ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। 5:30 ਵਜੇ ਮੈਂ ਆਈ ਆ, 5:30 ਵਜੇ ਤੋਂ 12, 12:30 ਵਜੇ ਤੱਕ ਇਹਨਾਂ ਨੇ ਤਲਾਸ਼ੀ ਕੀਤੀ ਆ। ਸਾਡੇ ਘਰ ਦੇ ਵਿੱਚੋਂ ਕੋਈ ਚੀਜ਼ ਨਹੀਂ ਬਰਾਮਦ ਹੋਈ। ਨਾ ਇਹਨਾਂ ਨੇ ਕੋਈ ਬੰਦਾ ਹੀ ਮੇਰੇ ਡੇਰੇ 'ਤੇ, ਮੇਰੇ ਸਕੇ ਸੋਦਰੇ ਕੋਈ ਨਹੀਂ ਬਾਹਰੋਂ ਬੰਦਾ ਇਹਨਾਂ ਨੇ ਵੜਨ ਦਿੱਤਾ ਕਿ ਇਹਨਾਂ ਦੀ ਕੋਈ ਆ ਕੇ ਗੱਲ ਕਰੇ। ਇਹਨਾਂ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਜਦੋਂ ਤਲਾਸ਼
ਹਾਂ, ਕੋਈ ਮੋਤਬਾਰ ਨਹੀਂ ਇਹਨਾਂ ਵੜਨ ਦਿੱਤਾ। ਸਾਰੇ ਬੂਹੇ ਦੇ ਅਗਾੜੀ ਬੈਠੇ ਰਹੇ ਆ। ਇਹਨਾਂ ਨੇ ਸਾਡੇ ਬੂਹੇ ਸਾਰੇ ਲੌਕ ਕਰ ਛੱਡੇ ਆ। ਮੇਰੇ ਬੇਟੇ ਦਾ ਫੋਨ ਲੈ ਗਏ ਆ। ਮੇਰੇ ਬੇਟੇ ਨੇ ਕਿਸ਼ਤਾਂ 'ਤੇ ਫੋਨ ਲਿਆ ਸੀ, ਪਰ ਕਹਿੰਦੇ ਤੇਰੇ ਕੋਲ ਆਈਫੋਨ ਕਿੱਥੋਂ ਆਇਆ, ਤੂੰ ਦੋ ਨੰਬਰ ਦਾ ਧੰਦਾ ਕਰਦਾ। ਮੈਂ ਕਿਹਾ ਸਰ, ਤੁਸੀਂ ਸਾਡੀ ਤਲਾਸ਼ੀ ਕਰ ਲਓ। ਉਹਨਾਂ ਸਾਡੀ ਤਲਾਸ਼ੀ ਕੀਤੀ ਆ, ਪਰ ਸਾਡੇ ਘਰੋਂ ਕੋਈ ਚੀਜ਼ ਨਹੀਂ ਫੜੀ ਗਈ।
ਕੀ ਮੰਗ ਕਰਦੇ ਆਪਾਂ ਸਰਕਾਰਾਂ ਤੋਂ?
ਅਸੀਂ ਸਰਕਾਰਾਂ ਤੋਂ ਇਹ ਕਰਦੇ ਹਾਂ ਕਿ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਕਰਨਾ ਦੇਣਾ ਚਾਹੀਦਾ ਵਾ।